ਉਹ ਗੱਲਾਂ ਨੇ ਮੇਲ ਉਹਨਾਂ ਨੇ ਸਾਨੂੰ ਮੈਸੇਜ ਦਿੱਤਾ ਸੀਗਾ ਉਹਨਾਂ ਨੇ ਸਾਨੂੰ ਮੈਸੇਜ ਦਿੱਤਾ ਸੀ ਕਿ ਸਾਨੂੰ ਜੇ ਤੁਸੀਂ ਆਉਣਾ ਚਾਹੁੰਦੇ ਹੋ ਕਿਸੇ ਵੀ ਸਰਕਾਰੀ ਸਮਾਗਮ ਚ ਜਾਂ ਕਿਤੇ ਵੀ ਹੋਰ ਤਾਂ ਭਾਈ ਸਾਹਿਬ ਅਸੀਂ ਸ਼੍ਰੀ ਸਾਹਿਬ ਉਹਨੂੰ ਅਲਾਉ ਨਹੀਂ ਕਰਾਂਗੇ ਜਦ ਕਿ ਜੋ ਸਾਨੂੰ ਚੀਜ਼ ਅਕਾਲਪੁਰ ਖੱਲੋਂ ਜਾਂ ਗੁਰੂਆਂ ਵੱਲੋਂ ਬਖਸ਼ੀ ਗਈ ਹੈ ਇਹਨਾਂ ਦੀ ਕੀ ਮਜਾਲ ਹੈ ਅਸੀਂ ਇਹ ਮੈਸੇਜ ਉਹਨਾਂ ਨੂੰ ਵਾਪਸ ਭੇਜ ਰਹੇ ਹਾਂ ਕਿ ਅੱਜ ਗ੍ਰਾਮ ਸਭਾ ਚ ਮਤਾ ਵੀ ਪੈ ਗਿਆ ਔਰ ਪੂਰਾ ਪੰਜਾਬ ਇਸ ਗੱਲ ਤੇ ਨਾਲ ਵੀ ਹੈ ਔਰ ਇਹ ਸਰਪੰਚ ਜਿੰਨੀ ਇਹਨਾਂ ਦੀ ਸਰਪੰਚ ਸਾਹਿਬ ਦੀ ਪਹਿਲਾਂ ਅਸੀਂ ਅਸੀਂ ਕਹਾਂਗੇ ਹੁਣ ਪੰਜਾਬ ਵੱਲੋਂ ਉਹ ਇੱਜ਼ਤ ਹੋਊਗੀ ਤੇ ਅਸੀਂ ਇਹ ਮੈਸੇਜ ਉਹਨਾਂ ਨੂੰ ਵਾਪਸ ਭੇਜ ਰਹੇ ਹਾਂ ਕਿ ਆਹ ਵੇਖ ਲਓ ਤੁਸੀਂ ਤਾਂ ਸਿਰਫ ਡਰਾਮਾ ਕਰਦੇ ਹੋ ਨਾ ਪੱਗ ਬੰਨ ਕੇ ਮੱਥਾ ਟੇਕਣ ਦਾ ਜੇ ਸੱਚੀ ਮੁੱੱਚੀ ਤੁਹਾਨੂੰ ਇੱਜ਼ਤ ਹੁੰਦੀ ਤਾਂ ਇੱਜ਼ਤ ਨਾਲ ਸੱਦਿਓ ਇਹ ਸਰਪੰਚ ਸਾਹਿਬ ਦੀ ਤੁਹਾਨੂੰ ਇੱਜ਼ਤ ਕਰਨੀ ਚਾਹੀਦੀ ਸੀ ਕੀ ਇਹ ਦੱਸਣਗੇ ਗ੍ਰਹਿ ਮੰਤਰੀ ਸਾਹਿਬ ਜਿਹਦੇ ਥੱਲੇ ਹੈ ਦਿੱਲੀ ਪੁਲਿਸ ਕਿ ਜਦੋਂ ਆ ਕੇ ਅਕਾਲ ਤਖਤ ਸਾਹਿਬ ਤੇ ਮਿਲੇ ਸੀਗੇ ਸਾਭਕਾ ਜਥੇਦਾਰ ਨੂੰ ਉੱਥੇ ਉਹਨਾਂ ਨੇ ਵੇਖਿਆ ਸੀ ਸ਼ਮਸ਼ੀਰ ਐਣੀ ਸੀ ਉੱਥੇ 6 ਫੁੱਟੀ ਵੀ ਪਈ ਤੈਨੂੰ ਫੁੱਟੀ ਵੀ ਪਈ ਸੀ 4 ਫੁੱਟੀ ਵੀ ਸੀ ਇਹ ਤਾਂ ਫੇਰ ਵੀ 4 ਆਪਣਾ ਕਿੰਨਾ 4 ਇੰਚ ਹੀ ਸੀ 4 ਇੰਚੀ ਸੀ ਉਹਨਾਂ ਨੇ ਗ੍ਰਹਿ ਮੰਤਰੀ ਦੇ ਦਸਤਾਰ ਵੀ ਸਜਾਈ ਹੋਈ ਸੀ ਦਸਤਾਰ ਸਜਾ ਕੇ ਬੈਠੇ ਪਹਿਲਾਂ ਤੂੰ ਤਾਂ ਉਹਨਾਂ ਨੂੰ ਹੀ ਨਹੀਂ ਦੇਣਾ ਸੀ ਆਪਾਂ ਤੇ ਪ੍ਰਧਾਨ ਮੰਤਰੀ ਸਾਹਿਬ ਕਿੰਨੇ ਆਰੀ ਗਏ ਕਿੰਨੇ ਗੁਰਦੁਆਰਾ ਸਾਹਿਬ ਚ ਕਿੰਨਿਆਂ ਚ ਗਏ ਨਹੀਂ ਕੀ ਉਹਨਾਂ ਨੂੰ ਇਸ ਪੂਰੀ ਗੱਲ ਦਾ ਪਤਾ ਨਹੀਂਗਾ ਸੰਵਿਧਾਨ ਚ ਵੇਖਿਆ ਨਹੀਂ ਇਹਨਾਂ ਨੇ ਚਲੋ ਨਹੀਂ ਵੇਖਿਆ ਬੇਵਕੂਫ ਸੀ ਅਸੀਂ ਪੁੱਛਾਂਗੇ ਉਸ ਅਸਿਸਟੈਂਟ ਪੁਲਿਸ ਕਮਿਸ਼ਨਰ ਨੂੰ ਕੀ ਬਾਅਦ ਚ ਸਸਪੈਂਡ ਕੀਤਾ ਗਿਆ ਜਿਨੇ ਸੰਵਿਧਾਨ ਦਾ ਹਨਨ ਕੀਤਾ ਕਿ ਇਹ 295 ਨਹੀਂ ਲੱਗਣਾ ਚਾਹੀਦਾ ਕਿ ਧਾਰਮਿਕ ਚਿੰਨਾ ਦੀ ਬੇਉਦਗੀ ਕੀਤੀ ਗਈ ਹੈ ਕਿ ਇਹ ਧਾਰਮਿਕ ਜਜ਼ਬਾਤ ਭੜਕਾਏ ਨਹੀਂ ਜਾ ਰਹੇ ਤੁਸੀਂ ਨਾਰੇ ਤੇ ਤਾਂ ਲਾ ਦਿੰਨੇ ਹੋ ਤੁਸੀਂ ਪਿੱਛੇ ਕਿਸੇ ਨੇ ਖਾਲਿਸਤਾਨ ਲਿਖਿਆ ਹੋਵੇ ਉਹਦੇ ਤੇ ਵੀ ਰੌਲਾ ਪਾ ਦਿੰਨੇ ਹੋ ਜਦ ਕੇ ਸੁਪਰੀਮ ਕੋਰਟ ਕਹਿ ਚੁੱਕਿਆ ਲਿਖ ਸਕਦੇ ਆ ਇਸ ਗੱਲ ਤੇ ਜੋ ਸਵਿਧਾਨ ਦਾ ਹਨਨ ਹੈ ਧਾਰਮਿਕ ਚਿੰਨਾ ਦਾ અપਮਾਨ ਹੈ 295ਏ ਦੇ ਤਹਿਤ ਉਹਨਾਂ ਤੇ ਪਰਚਾ ਦਰਜ ਨਹੀਂ ਹੋਣਾ ਚਾਹੀਦਾ ਇਹ ਸਾਰਾ ਕੁਝ ਦਿੱਲੀ ਦੇ ਗ੍ਰਹਿ ਮੰਤਰੀ ਦੇ ਦਿੱਲੀ ਮਤਲਬ ਦੇਸ਼ ਦੇ ਗ੍ਰਹਿ ਮੰਤਰੀ ਦੇ ਡਾਇਰੈਕਟ ਸਿੱਧਾ ਅਧਿਕਾਰ ਚ ਹੈ ਉਥੋਂ ਦੀ ਸਰਕਾਰ ਥੱਲੇ ਨਹੀਂ ਗਾ ਗ੍ਰਹਿ ਮੰਤਰੀ ਦੇ ਥੱਲੇ ਆ ਕੀ ਉਹ ਗ੍ਰਹਿ ਮੰਤਰੀ ਇਹ ਕਾਲ ਕਰਨਗੇ ਤੇ ਜੇ ਨਹੀਂ ਕਰਦੇ ਤਾਂ ਜਿਹੜੀਆਂ ਪਾਰਟੀਆਂ ਸਾਡੀਆਂ ਨਿੱਤ ਜਾ ਕੇ ਲੇਲੜੀਆਂ ਕੱਢਦੀਆਂ ਨੇ ਗ੍ਰਹਿ ਮੰਤਰੀ ਦੀਆਂ ਕਿ ਉਹ ਉਹ ਪਾਰਟੀਆਂ ਉਹਨਾਂ ਨਾਲ ਇਹ ਗੱਲ ਠਾਉਣਗੀਆਂ ਜਾਂ ਸਿਰਫ ਚੁੱਲਿਆਂ ਦੀ ਗੱਲ ਹੋਊਗੀ ਜਾਂ ਸਿਰਫ ਰਾਜਨੀਤਿਕ ਤਾਕਤ ਲੈਣ ਦੀ ਗੱਲ ਹੋਊਗੀ ਤੇ ਸਾਡੇ ਅਧਿਕਾਰਾਂ ਦੀ ਗੱਲ ਨਹੀਂ ਹੋਊ ਉਹਨਾਂ ਚਿੰਨਾਂ ਦੀ ਗੱਲ ਨਹੀਂ ਹੋ ਜੋ ਗੁਰੂ ਨੇ ਬਖਸ਼ੇ ਆ ਉਹਨਾਂ ਦੀ ਅਸੀਂ ਦੇਣੇ ਤਾਂ ਛੱਡੋ ਉਹ ਤਾਂ ਉਹ ਦੇਗੇ ਅਸੀਂ ਉਹਨਾਂ ਨੂੰ ਬਰਕਰਾਰ ਨਹੀਂ ਰੱਖ ਸਕਦੇ ਤੇ ਨਹੀਂ ਰੱਖ ਸਕਦੇ ਸਾਡੇ ਲਈ ਨਹੀਂ ਕਰ ਸਕਦੇ ਤਾਂ ਇਹ ਦੱਸਾਂਗੇ ਕਿ ਸਾਡੇ ਲੀਡਰ ਕਿਵੇਂ ਹੋਏ ਸਾਡੇ ਨਮਾਏ ਦੇ ਕਿਵੇਂ ਹੋਏ ਆ ਸਾਡਾ ਮੁੱਖ ਮੰਤਰੀ ਹੁਣ ਤਾਂ ਦਸਤਾਰ ਸਜਾਈ ਫਿਰਦਾ ਹੈ ਕੀ ਇਹ ਦੱਸੂਗਾ ਕਿ ਆ ਸਰਪੰਚ ਸਾਹਿਬ ਨਾਲ ਐਡੀ ਵੱਡੀ ਜ਼ਿਆਤੀ ਹੋਈ ਆ ਦਿੱਲੀ ਬੁਲਾ ਕੇ ਇਹਨੇ ਇੱਕ ਨਸ਼ੇ ਵਾਲੀ ਨੇ ਸਰਪੰਚ ਨੂੰ ਰਾਤ ਨੂੰ ਕਿਹਾ ਸੀ ਕਿ ਮੈਂ ਨਸ਼ਾ ਵੇਚੂਗੀ ਤਾਂ ਮੁੱਖ ਮੰਤਰੀ ਨੇ ਫੋਨ ਕਰ ਲਿਆ ਸੀ ਰਾਤ ਨੂੰ ਹੀ ਕਿ ਉਹਨਾਂ ਨੇ ਇਹਨਾਂ ਨੂੰ ਫੋਨ ਕੀਤਾ ਕਿਹਾ ਕਿ ਤੁਹਾਡੇ ਹੱਕ ਦੀ ਗੱਲ ਅਸੀਂ ਉਠਾਵਾਂਗੇ ਕੀ ਅਸੈਂਬਲੀ ਵੱਲੋਂ ਮਤਾ ਪਾਇਆ ਅਸੈਂਬ ਛਾਡੋ ਇਹ ਨਿਤ ਗ੍ਰਾਮ ਮੰਤਰੀ ਨਾਲ ਗੱਲ ਕਰਦਾ ਪੁੱਛੂਗਾ ਉਹ ਸਰਪੰਚ ਦੀ ਗੱਲ ਤਾਂ ਕਰ ਲਈ ਅੱਛੀ ਗੱਲ ਆ ਸੀਆ ਨੇ ਕਰੋ ਇਹਨਾਂ ਨਾਲ ਗੱਲ ਦਾ ਨਰਾਸ਼ਗੀ ਹੈ ਔਰ ਇਹ ਤਾਂ ਉਹ ਪਿੰਡ ਹੈ ਜਿਹਨੂੰ ਇਨਾਮ ਦਿੱਤਾ ਜਾ ਰਿਹਾ ਸੀ ਪਿੰਡ ਚ ਤੁਰ ਕੇ ਵੇਖ ਲੋ ਪਾਰਕ ਵੀ ਹੈ ਜਿਹੜਾ ਵਾਟਰ ਟ੍ਰੀਟਮੈਂਟ ਵਾਲਾ ਉਹ ਵੀ ਸੈਂਟਰ ਵੀ ਲਾਇਆ ਹੋਇਆ ਥਾਪਰ ਮਾਡਲ ਹੈ ਇੱਥੇ ਜਿੰਨਾ ਸੀ ਵਰੇਜ ਦਾ ਪਾਣੀ ਆ ਟ੍ਰੀਟ ਕਰਕੇ ਖੇਤਾਂ ਨੂੰ ਵੀ ਲਾਉਂਦੇ ਨੇ ਗਲੀਆਂ ਵੇਖ ਲਓ ਸਾਫ਼ ਸੁਥਰੀਆਂ ਤਾਂ ਇਨਾਮ ਆ ਮਾਨ ਸਾਹਿਬ ਇਸ ਗੱਲ ਨੂੰ ਕਿਵੇਂ ਦੇਖਦੇ ਹੋ ਇਹ ਗੱਲ ਕਲੀਅਰ ਹੈਗੀ ਵੀ ਤੁਸੀਂ ਇੱਕ ਕਕਾਰ ਉਤਾਰ ਕੇ ਚਲੇ ਜਾਓ ਫੰਕਸ਼ਨ ਦੇਖ ਕੇ ਆ ਕੇ ਕਕਾਰ ਪਹਿਨ ਲਓ ਇਹ ਮੈਸੇਜ ਹੈ ਜਿਹੜਾ ਲਾਲਤਾ ਬਹੁਤ ਜ਼ਿਆਦਾ ਸਾਰੇ ਮੈਸੇਜ ਹੈ ਕਿ ਕਕਾਰਾਂ ਨਾਲ ਤੁਸੀਂ ਅਲਾਉ ਨਹੀਂ ਹੋ ਤੁਸੀਂ ਸਿਰ ਪੱਗ ਬੰਨ ਕੇ ਆ ਜਾਓ ਵਖਾਵੇ ਲਈ ਕਕਾਰ ਨਹੀਂ ਚਾਹੀਦੇ ਇਹਨਾਂ ਨੂੰ ਪੁੱਛੋ ਕਕਾਰ ਕਾਦੇ ਲਈ ਨੇ ਇਹ ਸ਼ਮਸ਼ੀਰ ਜਿਹੜੀ ਬਖਸ਼ੀ ਹੈ ਕਾਦੇ ਲਈ ਸੀ ਇਹ ਉਹੀ ਸ਼ਮਸ਼ੀਰ ਹੈ ਜਿਨੇ ਅਬਦਾਲੀ ਜਦੋਂ ਇੱਥੋਂ ਔਰਤਾਂ ਨੂੰ ਲਿਜਾ ਰਿਆ ਸੀ ਛੜਵਾਈਆਂ ਸੀ ਇਹ ਉਹੀ ਸ਼ਮਸ਼ੀਰ ਹੈ ਜਿਹੜੇ 900 ਸਾਲ ਤੋਂ ਤੜਵੀ ਆਉਂਦੇ ਸੀ ਉਹਨਾਂ ਦਾ ਮੂੰਹ ਮੋੜ ਕੇ ਕਾਬਲ ਵਾਲੇ ਸਾਥੋਂ ਪੁੱਛ ਕੇ ਰਾਜੇ ਬਣ ਲੱਗੇ ਸੀ ਇਹ ਉਹੀ ਸ਼ਮਸ਼ੀਰ ਹੈ ਤੇ ਤੁਸੀਂ ਉਹਨਾਂ ਬਖਸ਼ਿਓ ਇੱਕਕਾਰਾਂ ਨੂੰ ਸੰਬੋਲਿਕ 4 ਇੰਚੀ ਨੂੰ ਉਹਨੂੰ ਵੀ ਕਹਦਾ ਤੁਸੀਂ ਪਾ ਕੇ ਅੱਗੇ ਨਹੀਂ ਜਾ ਸਕਦੇ ਉਹ ਵੀ ਜਿਨ੍ਹਾਂ ਨੂੰ ਸੱਦਿਆ ਗਿਆ ਹੈ ਆਪ ਮਾਰੇ ਨਹੀਂ ਗਏ ਸੀ ਇਹ ਸਨਮਾਨਤ ਸੀ ਸੱਦੇ ਗਏ ਸੀ ਲੋਕਾਂ ਦੇ ਪ੍ਰਤੀਨਿਧੀ ਸੀ ਪਾਰਟੀ ਬਾਜੀ ਤਾਂ ਉੱਥੋਂ ਉੱਠ ਕੇ ਕੌਮ ਬੋਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਜਿਹਨੂੰ ਅਸੀਂ ਕੌਮ ਦੀ ਦਸਤਾਰ ਵੀ ਕਹ ਲੈਂਦੇ ਆ ਪਰ ਉਹਨਾਂ ਦਾ ਕੋਈ ਵੀ ਅਧਿਕਾਰੀ ਅੱਜ ਤੱਕ ਪਿੰਡ ਨਹੀਂ ਪਹੁੰਚਿਆ ਨਾ ਹੀ ਇਹਨਾਂ ਨਾਲ ਕੋਈ ਸੋਲ ਤੇ ਗੱਲ ਕੀਤੀ ਉਹਨਾਂ ਨੂੰ ਪੋਲਿਟੀਕਲ ਚਾਲਾਂ ਤੋਂ ਵੇਲ ਮੇਲੇ ਤਾਂ ਤਾਂ ਐ ਉਹਨਾਂ ਨੂੰ ਕੋਈ ਪਤਾ ਹੈ ਕਿ ਕੀ ਹੋ ਰਿਹਾ ਪੰਜਾਬ 'ਚ ਤੁਸੀਂ ਅੱਜ ਹੁਣ ਆਪਾਂ ਇਕੱਠੇ ਹੋ ਗਏ ਆ ਨਾ ਆ ਤੁਹਾਡੇ ਮਾਈਕ ਆ ਗਏ ਨੇ ਲੈ ਮੈਥੋਂ ਲਿਖ ਕੇ ਲੈ ਲਓ ਤਿੰਨਾਂ ਦਾ ਚਾਰਾ ਦਿਨਾਂ ਤੁਹਾਡੇ ਕੋਲੇ ਖੜੇ ਹੋਣਗੇ ਨਾ ਇਹ ਤਾਂ ਮੈਨੂੰ ਕਹਿਦੇ ਹੋ ਜੇ ਔਰ ਬਾਕੀ ਪਾਰਟੀਆਂ ਵਾਲੇ ਵੀ ਪਰ ਮਸਲਾ ਇਹ ਹੈ ਕਿ ਤੁਸੀਂ ਦਿਖਾਵੇ ਲਈ ਹੋ ਤੁਸੀਂ ਸੱਚਮੁੱਚ ਲਈ ਨਹੀਂ ਗਏ ਤੁਸੀਂ ਸੱਚੀ ਮੁੱਛੀ ਨਾਲ ਖੜੇ ਨਹੀਂ ਹੋਣਾ ਚਾਹੁੰਦੇ ਤੁਹਾਨੂੰ ਉਹਨਾਂ ਕਕਾਰਾਂ ਨਾਲ ਅੰਦਰੋਂ ਜੁੜਾਵ ਨਹੀਂਗਾ ਕਿ ਤੁਸੀਂ ਕੱਲਾ ਆ ਕੇ ਬੰਦਾ ਇਹਨਾਂ ਨੂੰ ਕੱਲਿਆਂ ਨੂੰ ਮਿਲ ਨਹੀਂ ਸਕਦਾ ਸੀ ਕਹਿ ਨਹੀਂ ਸਕਦਾ ਸੀ ਮੈਂ ਤੇਰੇ ਨਾਲ ਆ ਯਾਰ ਤੂੰ ਬਹੁਤ ਵਧੀਆ ਕੀਤਾ ਇਹ ਹੈ ਇਸ ਗੁਰਸਿੱਖ ਬੰਦੇ ਦੀ ਕਮਾਲ ਦੀ ਗੱਲ ਕਿ ਇਸ ਬੰਦੇ ਨੇ ਕਿਹਾ ਮੈਂ ਨਹੀਂ ਮੈਂ ਵਾਪਸ ਜਾਊਂਗਾ ਕਿ ਸਾਡੇ ਆ ਜਿਹੜੇ ਮੁੱਖ ਮੰਤਰੀ ਵੀ ਬਣੇ ਨੇ ਪਹਿਲਾਂ ਕਿ ਇਹ ਪੰਜਾਬ ਦੇ ਹਿਆ ਪੂਰੇ ਹੱਕ ਵੇਚ ਕੇ ਨਹੀਂ ਆਉਂਦੇ ਰਹੇ ਕੀ ਇਹਨਾਂ ਨੇ ਪਾਣੀ ਨਹੀਂ ਵੇਚਿਆ ਪੰਜਾਬ ਦਾ ਕੀ ਇਹਨਾਂ ਨੇ ਪੰਜਾਬ ਦਾ ਸਾਰਾ ਜੋ ਹੱਕ ਸੀ ਚਾਹੇ ਐਜੂਕੇਸ਼ਨ ਹੋਵੇ ਜਿੰਨੇ ਵੀ ਕੀਏ ਵੇਚ ਕੇ ਨਹੀਂ ਆਏ ਸੈਂਟਰ ਕੋਲੇ ਤਾਂ ਕੌਣ ਚੰਗਾ ਉਹ ਦਰਬਾਰਾ ਸਿੰਘ ਚੰਗਾ ਹੈ ਉਹ ਬਾਦਲ ਚੰਗਾ ਹੈ ਚੰਨੀ ਭਗਵੰਤ ਚੰਗਾ ਜਹੇਬ ਜੇ ਲੋਕ ਚੰਗੇ ਨੇ ਜਿਹੜੇ ਖੜੇ ਨੇ ਅਸੂਲਾਂ ਤੇ ਇਹਦੇ ਨਹੀਂ ਚਾਹੀਦਾ ਤੁਹਾਡਾ ਸਨਮਾਨ ਮੈਂ ਵਾਪਸ ਜਾਊਂਗਾ ਜਾਓ ਕੁੜੀ ਜਿਹੜੀ ਆਂਦੀ ਸੀ ਪੇਪਰ ਛੱਡਿਆ ਉਸ ਤੋਂ ਬਾਅਦ ਰਾਜਸਥਾਨ ਗਵਰਨਮੈਂਟ ਬੋਲੀ ਨਾ ਉਹ ਰਾਜਸਥਾਨ ਗਵਰਨਮੈਂਟ ਕੀਦੀ ਆ ਬੀਜੇਪੀ ਦੀ ਤਾਂ ਸੈਂਟਰ ਗਵਰਨਮੈਂਟ ਕਿਉਂ ਨਹੀਂ ਬੋਲ ਰਹੀ ਪਤਾ ਕਿਉਂ ਨਹੀਂ ਬੋਲ ਰਹੀ ਉਹ ਮੈਸੇਜ ਨਹੀਂ ਦੇਣਾ ਚਾਹੁੰਦੇ ਮੁੱਖ ਆ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਬੋਲ ਕੇ ਬਾਕੀ ਦੇਸ਼ ਦੇ ਅਫੀਸਰਾਂ ਨੂੰ ਇਹ ਮੈਸੇਜ ਨਹੀਂ ਦੇਣਾ ਚਾਹੁੰਦੇ ਕਿ ਕਕਾਰ ਸਨਮਾਨਤ ਨਹੀਂ ਉਹ ਨਹੀਂ ਬੋਲਣਗੇ ਕਿਉਂਕਿ ਮੈਸੇਜ ਇਹਦੇ ਉਲਟ ਦੇਣਾ ਚਾਹੁੰਦੇ ਆ ਕਿ ਹਰ ਅਧਿਕਾਰੀ ਇਹ ਬੋਲੇ ਬਾਲਾ ਰੌਲਾ ਪੈ ਜੇ ਤਾਂ ਅਧਿਕਾਰੀ ਨੂੰ ਹਟਾ ਦਿਓ ਜਦ ਕਿ ਉਹ ਵੀ ਨਹੀਂ ਹਟਾਇਆ ਇਹਨਾਂ ਨੇ ਪਰ ਮੈਸੇਜ ਸਹੀ ਨਹੀਂ ਦੇਣਾ ਤਾਂ ਇਹ ਸਾਡੇ ਮੁੱਖ ਮੰਤਰੀ ਸਾਡੇ ਪਾਰਟੀਆਂ ਦੇ ਪ੍ਰਧਾਨ ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ ਛੋਟੀ ਜੀ ਹੁਣੇ ਜੇ ਮਹਾਰਾਸ਼ਟਰਾ ਚ ਤੀਜੀ ਲੈਂਗੁਏਜ ਬਣਾਇਆ ਗਿਆ ਸੀ ਹਿੰਦੀ ਨੂੰ ਉਹਨਾਂ ਦਾ ਸੈਂਟਰ ਦਾ ਮੰਤਰੀ ਉਹਨਾਂ ਦੇ ਸਾਬਕਾ ਸੀਐਮ ਪ੍ਰੈਜ਼ੀਡੈਂਟ ਸੀਐਫ ਸਾਰਿਆਂ ਨੇ ਰੌਲਾ ਪਾ ਲਿਆ ਤੇ ਦੋ ਦਿਨਾਂ ਬਾਅਦ ਤੀਜੀ ਲੈਂਗੁਏਜ ਵੀ ਮਰਾਠੀ ਹਟਾਤੀ ਤੇ ਸਾਡੇ ਆ ਸਰਪੰਚ ਨੇ ਹੁਣੇ ਚੈਲਪਿੰਡ ਦੇ ਬੰਦਿਆਂ ਦਾ ਪ੍ਰਵਾਸੀਆਂ ਨਾਲ ਸਮਝੌਤਾ ਹਿੰਦੀ ਚ ਕਰਵਾਇਆ ਤੇ ਇਹਨਾਂ ਦੀ ਰਿਪੋਰਟ ਲੈਣ ਤੋਂ ਹੁਣ ਜਿਹੜੀਆਂ ਇਹਨਾਂ ਦੀਆਂ ਧੀਆਂ ਪੈਣਾ ਛੇੜੀਆਂ ਨੇ ਉਹਦੇ ਤੋਂ ਮਨਾ ਕਰਤਾ ਖੜੇ ਸਰਪੰਚ ਆ ਘੜੇ ਆਂਦੇ ਨਹੀਂ ਜੇ ਤੁਹਾਡਾ ਪੰਜਾਬੀ ਮੁੰਡਾ ਛੇੜਦਾ ਤੁਹਾਡੀਆਂ ਧੀਆ ਪੈਣਾ ਨੂੰ ਫੇਰ ਕੀ ਕਰਦੇ ਹੁਣ ਇਹਨਾਂ ਨੂੰ ਪਤਾ ਨਹੀਂ ਕਿ ਸਾਡੇ ਤਾਂ ਛਤਰ ਲਾਉਂਦੇ ਹੁੰਦੇ ਆ ਤੇ ਐਵੇਂ ਜੇ ਅਧਿਕਾਰੀ ਨੂੰ ਵੀ ਛਤਰ ਲਾਉਂਦੇ ਹੁੰਦੇ ਆ ਮੈਂ ਪੁੱਛੂੰਗਾ ਇਹਨਾਂ ਦੇ ਐਸਐਸਪੀ ਨੂੰ ਪਟਿਆਲੇ ਵਾਲੇ ਨੂੰ ਤੇ ਉਸ ਤੋਂ ਬਾਅਦ ਇਹਨਾਂ ਦੇ ਮੁੱਖ ਮੰਤਰੀ ਨੂੰ ਕਿ ਪੰਜਾਬ ਦੀਆਂ ਧੀਆ ਪੈਣਾ ਹੁਣ ਜਦੋਂ ਰਿਪੋਰਟ ਲਿਖਾਉਣ ਜਾਣ ਉਹਨਾਂ ਦੇ ਮਾਪੇ ਕਿ ਉਹਨਾਂ ਨੂੰ ਛੇੜਿਆ ਉਹ ਬੰਦ ਕਰ ਦੇਣ ਨਹੀਂ ਤਾਂ ਇਹਨਾਂ ਦਾ ਥਾਣੇਦਾਰ ਕਹਿ ਰਿਹਾ ਹੈ ਕਿ ਮੈਂ ਨਹੀਂ ਰਿਪੋਰਟ ਲਿਖੂਗਾ ਜੇ ਪੰਜਾਬੀ ਨੇ ਛੇੜਿਆ ਹੁੰਦਾ ਫੇਰ ਕੀ ਕਰਦੇ ਉਹਨੂੰ ਸਸਪੈਂਡ ਕਰੂਗੇ ਜਾਂ ਡਿਸਮਿਸ ਕਰੂਗੇ ਨਹੀਂ ਕਰੂਗੇ ਤਾਂ ਫੇਰ ਅਸੀਂ ਤੁਹਾਨੂੰ ਬੰਦੇ ਦੇ ਪੁੱਤ ਬਣਾਵਾਂਗੇ ਔਰ ਇਹ ਲੋਕ ਬਣਾਉਣਗੇ ਆਓ ਮਤਾ ਹੈ ਜਿਹੜਾ ਇਹਨਾਂ ਨੇ ਸਮਝੌਤਾ ਕਰ ਮਤਾ ਨਹੀਂ ਜਿਹੜਾ ਸਮਝੌਤਾ ਸੀਗਾ ਇਹ ਹਿੰਦੀ ਚ ਕਰਾਇਆ ਪਹਿਲਾਂ ਔਰ ਉਹ ਤੋਂ ਬਾਅਦ ਉਹਨਾਂ ਨੇ ਫੇਰ ਛੇੜਿਆ ਇਹਨਾਂ ਦੀਆਂ ਕੁੜੀਆਂ ਨੂੰ ਚਿੱਟਾ ਕਿਲੇ ਸੜਕਾਂ ਤੋਂ ਵੀ ਵੀਡੀਓ ਹੈਗੇ ਨੇ ਚਿੱਟਾ ਬੀਬੀ ਤੁਰੇ ਫਿਰਦੇ ਪੂਰਾ ਮਸਲਾ ਉੱਥੇ ਇੱਕ ਫੈਕਟਰੀ ਆ ਮਾਧਵ ਵਾਲਿਆਂ ਦੀ ਮਾਧਵ ਗਰੁੱਪ ਹੈ ਮਾਧਵ ਗਰੁੱਪ ਹੈ ਔਰ ਉਹਨਾਂ ਦੇ ਰੋਕ ਜਿਹੜੀ ਲੋਕਲ এমਪਲੋਇਮੈਂਟ ਟੋਟਲ ਨਹੀਂ ਗਈ ਸਭ ਬਾਹਰਲੀ এমਪਲੋਇਮੈਂਟ ਹੈ ਜਦ ਕਿ ਜਦੋਂ ਇਹ ਸੀਐਲਯੂ ਲਿਆ ਜਾਂਦਾ ਮੈਨੂੰ ਹਮੀਰ ਜੀ ਨੇ ਦੱਸੇ ਸੀ ਉੱਤੇ ਬਹੁਤ ਸਾਰੀਆਂ ਹੋਰ ਫੈਕਟਰੀਆਂ ਨੇ ਜਿੰਨਾ ਚ 90% ਤੱਕ ਪ੍ਰੀ ਟਰੈਕਟਰ ਹੈ ਇੱਕ ਕੋਈ ਹੋਰ ਆ ਉਹਨਾਂ ਕੋਲੇ 90% ਸਾਡੇ ਪੰਜਾਬੀ ਮੁੰਡੇ ਨੇ ਇਹਨਾਂ ਕੋਲੇ ਬਾਹਰ ਲੈਣੇ ਸਾਰੇ ਕੀ ਮਤਲਬ ਹੈ ਇਹਦਾ ਕੀ ਸਾਡਾ ਮੁੱਖ ਮੰਤਰੀ ਵੇਖ ਨਹੀਂ ਰਿਹਾ ਆ ਪਿੰਡ ਨੂੰ ਸਨਮਾਨਤੌਰ ਤੇ ਤੁਸੀਂ ਕੋਈ ਗੱਲ ਵੀ ਵੇਖ ਲਓ ਕੀ ਇਹ ਸਹੀ ਹੈ ਸਾਰਾ ਕੁਝ ਆ ਦੇਖੋ ਇਹ ਸਕੂਲ ਦਾ ਟਾਈਮ ਨਹੀਂ ਹੈ ਇੱਥੇ ਹਾਂ ਪਾਣੀ ਆ ਸ਼ਰਮ ਨਸ਼ਾ ਇਹ ਤਾਂ ਸੱਲੋ ਹੈ ਗਿਆ ਅਮੀਰ ਜੀ ਨੂੰ ਇਹ ਗੱਲ ਤੋਂ ਲੈ ਸਰਪੰਚ ਸਾਹਿਬ ਤੁਸੀਂ ਇੱਧਰ ਆਓ ਇੱਥੇ ਆਓ ਤੁਸੀਂ ਵੀ ਨਾਲ ਥੋੜਾ ਇੱਧਰ ਰੱਖਿਓ ਕਿਵੇਂ ਸਰਪੰਚ ਸਾਹਿਬ ਕਿਉਂ ਮਿਲਿਆ ਹੋਇਆ ਸਨਮਾਨ ਸੈਕਟਰ ਵੱਲੋਂ ਵਾਪਸ ਕੀਤਾ ਦੇਖੋ ਜੀ ਜਦ ਸਾਨੂੰ ਅੱਗੇ ਜਾਣ ਨਹੀਂ ਦਿੱਤਾ ਪਹਿਲਾਂ ਅਸੀਂ ਬੜੇ ਉਤਸ਼ਾਹ ਨਾਲ ਗਏ ਸੀ ਜਦ ਉਹਨਾਂ ਨੇ ਉੱਥੇ ਜਾ ਕੇ ਸਾਨੂੰ ਕਿਹਾ ਵੀ ਕਾਰ ਲਾ ਕੇ ਸੀਰੀ ਸਾਹਿਬ ਲਾ ਕੇ ਅੱਗੇ ਜਾਓਗੇ ਤਾਂ ਫਿਰ ਜਿਹੜਾ ਉੱਥੇ ਸਨਮਾਨ ਹੋਣਾ ਸੀ ਅਸੀਂ ਉਹ ਵੀ ਠੁਕਰਾਇਆ ਤੇ ਹੁਣ ਜਿਹੜਾ ਸਾਨੂੰ ਉਹਨਾਂ ਨੇ ਪਹਿਲਾਂ 14 ਤਰੀਕ ਨੂੰ ਆਪਣੇ ਜਲਸ ਵਿਭਾਗ ਦੇ ਉਹਨਾਂ ਨੇ ਦਿੱਤਾ ਸੀ ਉਹ ਵੀ ਅਸੀਂ ਹੁਣ ਅੱਜ ਇੱਥੇ ਅਨਾਉਂਸ ਕੀਤਾ ਵੀ ਉਹ ਵੀ ਅਸੀਂ ਵਾਪਸ ਕਰ ਰਹੇ ਹਾਂ ਤੇ ਜਦ ਸਾਨੂੰ ਇੱਕ ਇੱਕ ਤਰ੍ਹਾਂ ਦੇ ਇੱਕ ਤਮਾਪ ਤੰਡਜ ਤੋਲਣਗੇ ਤਾਂ ਅਸੀਂ ਨਾਲ ਖੜੇ ਹਾਂ ਪਰ ਜੇ ਅਸੀਂ ਦੋ ਸੈਕਿੰਡ ਲਈ ਹੋ ਗਏ ਦਰਜੇ ਨਹੀਂ ਫਿਰ ਸਾਨੂੰ ਉਹਦਾ ਕੀ ਕਰਨਾ ਸੀ ਸਰਕਾਰ ਇਹ ਜਨਾਬ ਸਭ ਲਾ ਕੇ ਕਿੰਨੇ ਹੈ ਪੰਚਾਇ ਇੱਕ ਇੰਮਤੇ ਪਾਈ ਨੇ ਮਤੇ ਤੱਕ ਦੀ 4-5 ਪਏ ਨੇ ਆਪਾਂ ਪਹਿਲਾਂ ਦੱਸ ਚੁੱਕੇ ਆ ਤੇ ਪੰਚਾਇਤਾਂ ਸਾਡੀਆਂ 5-6 ਸੀਗੀਆਂ ਪਿੰਡ ਦੀਆਂ ਤੇ ਸਾਰੇ ਸਰਪੰਚ ਸਾਰੀਆਂ ਪੰਚਾਇਤਾਂ ਨਾਲ ਨੂੰ ਕਹਿੰਦੇ ਤੁਸੀਂ ਪਾਓ ਤੇ ਅੱਗੇ ਹੋਰ ਵੀ ਪੰਚਾਇਤਾਂ ਨੂੰ ਇਕੱਠੇ ਕਹਿੰਦੇ ਵੀ ਆਪਾਂ ਇਕੱਠੇ ਹੋ ਕੇ ਮਤੇ ਪਾਈਏ ਤੇ ਜਿਵੇਂ ਆਪਣੇ ਪ੍ਰਵਾਸੀਆਂ ਨੂੰ ਆ ਕੇ ਵੋਟਰ ਦਾ ਅਦਾ ਅਧਿਕਾਰ ਨਾਲ ਦੀ ਨਾਲ ਮਿਲ ਜਾਂਦਾ ਹੈ ਆਧਾਰ ਕਾਰਡ ਬਣ ਜਾਂਦੇ ਉਹ ਵੀ ਨਹੀਂ ਬਣਨੇ ਚਾਹੀਦੇ ਆਪਾਂ ਹਿਮਾਚਲ ਚਲੇ ਜਾਓ ਕਿਤੇ ਵੀ ਚਲੇ ਜਾਓ ਆਪਾਂ ਨੂੰ ਉੱਥੇ ਜ਼ਮੀਨ ਨਹੀਂ ਖਰੀਦ ਸਕਦੇ ਆਪਾਂ ਤੇ ਓਕਣ ਦੇ ਆਪਣੇ ਵੀ ਕਾਨੂੰਨ ਹੋਣੇ ਚਾਹੀਦੇ ਨੇ ਵੀ ਆਪਾਂ ਆਪਣੇ ਪੰਜਾਬ ਨੂੰ ਸੁਰੱਖਿਅਤ ਕਰੀਏ ਨਾ ਕਿ ਪ੍ਰਵਾਸੀਆਂ ਨਾਲ ਪਰਦੇਸ ਗੁਰਸਿੱਖ ਨਾਲ ਥੱਕਾ ਹੋਇਆ ਖਾਸ ਕਰਕੇ ਅਮਰਤਾਰੀ ਨਾਲ ਸੈਂਟਰ ਦੀ ਸਰਕਾਰ ਵੱਲੋਂ ਕੀਤਾ ਗਿਆ ਕਿੰਨੀ ਹੱਦ ਤੱਕ ਕਰੇ ਸੰਘਰਸ਼ ਜਿਹੜਾ ਲੈ ਕੇ ਜਾਓਗੇ ਦੇਖੋ ਜਿੰਨਾ ਚਿਰ ਸਾਡੇ ਚ ਜਿੰਨਾ ਬਲ ਹੈ ਜੀ ਅਸੀਂ ਤਾਂ ਲੈ ਕੇ ਜਾਵਾਂਗੇ ਹੁਣ ਪਹਿਲਾਂ ਅਸੀਂ ਉਹ ਹੋ ਗਏ ਸੀ ਅੱਜ ਫਿਰ ਇਹੀ ਹੋਇਆ ਹੁਣ ਜਿਵੇਂ ਅੱਗੇ ਅੱਗੇ ਵਿਚਾਰ ਹੋਈ ਜਾਂਦਾ ਵੀ ਜਲਾਸ ਸਭ ਤੋਂ ਵੱਡੀ ਚੀਜ਼ ਹੈ ਪੰਚਾਇਤ ਦੀ ಗ್ರಾಮ ਸਭਾ ਜਿਹੜੀ ਆਪਣੀ ਹੁੰਦੀ ਹੈ ਉਹ ਆਪਣੇ ਲਈ ਬਹੁਤ ਵੱਡੀ ਐਮੀਦ ਰੱਖਦੀ ਹੈ ਅੱਜ ਅਸੀਂ ਉਹ ਬਲਾ ਕੇ ਕਰੇ ਅੱਗੇ ਜਿੰਮੀ ਵੀ ਸਾਨੂੰ ਲੋੜ ਹੋਊਗੀ ਕਿ ਓਪਨ ਦਾ ਸੰਘਰਸ਼ ਜਾਰੀ ਰੱਖਾਂਗੇ ਜੀ ਆਓ ਜੀ ਕੁਲਕ ਜਿਗਾ ਤਾਂ ਕਿ ਸ਼ਾਹ ਹੋ ਕਰ ਦੋਹਰਾ ਕਰ ਬੋਲ ਕਿਸ ਤਰ੍ਹਾਂ ਦੇਖਦੇ ਹੋ ਮੈਨੂੰ ਤਾਂ ਲੱਗਦਾ ਵੀ ਕਿਸੇ ਨੂੰ ਪਤਾ ਨਹੀਂ ਹੁੰਦਾ ਵੀ ਜਲਾਤ ਕਰਕੇ ਤੁਸੀਂ ਜਿਹੜਾ ਹੈਗਾ ਸਰਕਾਰਾਂ ਨੂੰ ਵੀ ਅਲਾਤ ਕਰਦੇ ਨਹੀਂ ಗ್ರಾಮ ਸਭਾ ਬੰਨੂ ਪਿੰਡ ਦੀ ਪਾਰਲੀਮੈਂਟ ਕਿਹਾ ਜਾਂਦਾ 73ਵੀਂ ਸੋਧ ਤੋਂ ਬਾਅਦ ਉਹ ਅਲੱਗ ਗੱਲ ਹੈ ਕਿ ਪ੍ਰਚਾਰ ਬਹੁਤ ਘੱਟ ਹੈ ਪੰਜਾਬ ਦੇ ਵਿੱਚ ਜਾਣਕਾਰੀ ਦਾ ਕਾਫੀ ਜ਼ਿਆਦਾ ਕਮੀ ਹੈਗੀ ਹੈ ਪਰ ਜਿਹੜੇ ਇਹੋ ਜੇ ਵੱਡੇ ਮੁੱਦੇ ਨੇ ਇਹ ਇੰਡੀਵਿਜੂਅਲ ਦਾ ਮੁੱਦਾ ਨਹੀਂ ਨਿੱਜੀ ਨਹੀਂ ਹੈ ਬੰਦੇ ਦਾ ਹੁਣ ਜਿਵੇਂ ਉਹਨਾਂ ਨੇ ਇਹ ਕਰਤਾ ਜਿਹੜਾ ਇਹ ਕਾਰਸਣਾ ਪਿੰਡ ਦੇ ਸਰਪੰਚਾਂ ਵਾਲਾ ਮੁੱਦਾ ਹੈ ਕਿ ਬੀਜੇਪੀ ਨੇ ਟਰਾਈ ਕੀਤੀ ਕਿ ਇਹਨੂੰ ਮਤਲਬ ਨਵੇੜ ਲਿਆ ਜਾਏ ਕਿਸ ਤਰੀਕੇ ਨਾਲ ਉਹਨਾਂ ਦਾ ਨੈਸ਼ਨਲ ਸਪੋਕਸਪਰਸਨ ਨੇ ਆਰ ਪੀ ਸਿੰਘ ਉਹਨਾਂ ਨੇ ਆਪਣੇ ਵੱਲੋਂ ਇੱਕ ਸ਼ਿਕਾਇਤ ਕਰਕੇ ਏਸੀਪੀ ਦੀ ਕਹਿੰਦੇ ਜੀ ਜੁਆਇੰਟ ਕਮਿਸ਼ਨਰ ਨੂੰ ਭੇਜਤੀ ਪਰ ਏਸੀਪੀ ਨੇ ਤਾਂ ਉੱਪਰ ਗੱਲ ਕੀਤੀ ਹੈ ਉੱਪਰ ਕੀਦ ਨਾਲ ਕੀਤੀ ਹੈ ਜੁਆਇੰਟ ਕਮਿਸ਼ਨਰ ਨਾਲ ਕੀਤੀ ਹੋਣੀ ਉਹੀ ਜਾਂਚ ਕਰੂਗਾ ਉਹ ਕਹਿੰਦੇ ਜੀ ਚਲੋ ਜੀ ਮਾਰੇ ਮੋਟੇ ਅਪੋਲੋਜੀ ਕਰ ਲਓ ਜੀ ਕੱਲੇ ਨਿੱਜੀ ਬੰਦੇ ਤੋਂ ਐਨੇ ਨਾਲ ਗੰਮ ਹੋ ਜਾਏਗਾ ਇਹ ਕੰਮ ਏਡੇ ਵਾਲੇ ਨਹੀਂ ਹੁੰਦੇ ਇਹ ਨਿੱਜੀ ਕੰਮ ਨਹੀਂ ਹੈ ਇਹ ਇੱਕ ਬਹੁਤ بڑا ਇੱਕ ਸਿਧਾਂਤਕ ਪਹਿਲੂ ਨੇ ਇਹਦੇ ਪਰ ਦਰਸੇ ਦੇ ਪਹਿਲੂ ਨੇ ਉਹਦੇ ਚ ਚਾਹੀਦਾ ਇਹ ਸੀ ਕਿ ਉਹਨਾਂ ਨੂੰ ਕਿ ਜੁਆਇੰਟ ਕਮਿਸ਼ਨਰ ਤਾਂ ਆਟੋਮੈਟਿਕਲੀ ਉਹਨੂੰ ਕਹਿ ਦੂਗਾ ਵੀ ਬਸ ਕੰਮ ਹੋ ਗਿਆ ਫਾਈਲ ਕਰਤੀ ਜੋ ਵੀ ਤੁਹਾਡੀ ਕੰਪਲੇਟ ਆ ਉਦੋਂ ਵੱਡਾ ਬੰਦਾ ਕੋਈ ਕਰ ਰਿਹਾ ਇਨਕੁਆਰੀ ਇਨਕੁਆਰੀ ਕਰਕੇ ਕੋਈ ਭੇਜ ਰਿਹਾ ਜਿਵੇਂ ਰਾਜਸਥਾਨ ਵਾਲਾ ਹੋਇਆ ਉਹਨਾਂ ਨੇ ਘਟੋ ਘਟੇ ਇਹ ਕਹਤਾ ਵੀ ਰੂਲ ਅਸੀਂ ਬਣਾਏ ਸੀ ਗਲਤ ਆ ਰੂਲ ਅਮੈਂਡ ਕਰਤੇ ਅੱਗੇ ਨਹੀਂ ਆਏ ਕੋਈ ਇਹੋ ਜੀ ਗੱਲ ಗ್ರಾಮ ਸਭਾ ਦੇ ਮਤੇ ਤੋਂ ਬਾਅਦ ਜਦੋਂ ਹੁਣੇ ਮਤਾ ਜਾਊਗਾ ਪੇ ਜਣਗੇ ਮਤਲਬ ਹੋਮ ਮਿਨਿਸਟਰੀ ਨੂੰ ਵੀ ਪੰਜਾਬ ਦੇ ਚੀਫ ਮਿਨਿਸਟਰ ਨੂੰ ਵੀ ਐਸਜੀਪੀਸੀ ਨੂੰ ਵੀ ਉਹਨਾਂ ਨੂੰ ਜਵਾਬ ਦੇਣਾ ਚਾਹੀਦਾ ਜੇ ਉਹ ਪਿੰਡ ਦੀ ਪਾਰਲੀਮੈਂਟ ਦੀ ਕਦਰ ਕਰਦੇ ਨੇ ਜੇ ਉਹਨਾਂ ਨੂੰ ਲੱਗਦਾ ਇਹ ਅਲੱਗ ਗੱਲ ਹੈ ਕਿ ਉਹ ਆਪਣੀ ਵੱਡੀ ਪਾਰਲੀਮੈਂਟ ਦੀ ਉਹ ਕਦਰ ਨਹੀਂ ਕਰਦੇ ਉੱਥੇ ਕਿਹੜਾ ਕੋਈ ਪੁੱਛਦੇ ਨੇ ਆ ਮਹੀਨਾ ਐਵੇਂ ਲੰਘਿਆ ਰੋਲੇ ਰੁੱਪੇ ਦੇ ਵਿੱਚ ਉਹ ਤਾਂ ਇੱਕ ਪਰ ਇਹ ਸਭ ਤੋਂ ਖੂਬਸੂਰਤ ਤਰੀਕਾ ਹੈ ਰਜਿਸਟਰ ਕਰਨ ਦਾ ਆਪਣਾ ਵਿਰੋਧ ਦਰਜ ਕਰਾਉਣ ਦਾ ਰੋਸ ਦਰਜ ਕਰਾਉਣ ਦਾ ਕਿ ਅਸੀਂ ਇਸ ਤਰੀਕੇ ਨਾਲ ਬੈਠ ਕੇ ਪਹਿਲਾਂ ਇਕੱਲੇ ਸਰਪੰਚ ਦੀ ਆਪਣੀ ਸੀ ਹੁਣ ਸਮੁੱਚੇ ਪਿੰਡ ਦੀ ਤੇ ਆਲੇ ਦੁਆਲੇ ਦੀ ਇਹ ਗੱਲ ਬਣ ਗਈ ਹੈ ਕਿ ਜੇ ਅਸੀਂ ਮਤਾ ਪਾ ਕੇ ਸਾਰੇ ਚੀਜ਼ ਮੰਗ ਰਹੇ ਹਾਂ। ਇਹੀ ਇੱਕ ਤਰੀਕਾ ਹੁੰਦਾ ਔਰ ਜੇ ਨਹੀਂ ਬੰਨਿਆ ਜਾਊਗਾ ਤਾਂ ਇਦੋਂ ਅੱਗੇ ਹੋਰ ਫੈਲੂਗਾ ਜੱਥੇਦਾਰ ਅਕਾਲ ਤੱਕ ਤਨੂੰ ਇਹ ਤੇ ਬੋਲਣਾ ਚਾਹੀਦਾ ਗੱਲ ਕਰਨੀ ਚਾਹੀਦੀ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਇਹਦੇ ਤੇ ਬੈਠ ਕੇ ਮੀਟਿੰਗ ਸੱਦ ਕੇ ਮਤਾ ਪਾਉਣਾ ਚਾਹੀਦਾ। ਕੱਲਾ ਪ੍ਰੈਸ ਬਿਆਨ ਨਹੀਂ। ਐਸਜੀਪੀਸੀ ਵੀ ਮਤਾ ਪਾਵੇ ਤੇ ਬਾਕੀ ਦੀਆਂ ਚੀਜ਼ਾਂ ਕਰੇ। ਔਰ ਇਵਨ ਟੀਵੀ ਚੈਨਲਾਂ ਤੇ ਵੀ ਕਿਸੇ ਕਿਸੇ ਮਾਮਲੇ ਜਿੱਤਾ ਤੁਸੀਂ ਉਹ ਕਰ ਦਿੰਦੇ ਹੋ। ਤੇ ਐਂਜੀਪੀਸੀ ਨੇ ਇਹਨਾਂ ਨੂੰ ਕਿਉਂ ਨਹੀਂ ਸੱਦਾ ਕੁੜੀ ਨੂੰ ਤਾਂ ਜੱਜ ਜੱਜ ਬਣੀ ਚੰਗੀ ਗੱਲ ਉੱਥੇ ਸੱਦ ਕੇ ਸਨਮਾਨਤ ਕਰਤਾ ਉੱਥੇ ਬੁਲਾਉਂਦੇ ਕਿਉਂ ਨਹੀਂ ਜੱਜਦਾਰ ਅਕਾਲ ਤਖਤ ਤੇ ਬਾਕੀ ਜੱਜਦਾਰ ਘੜਗਾ ਜਾਂਦਾ ਹੁਣ ਵੈਸੇ ਵੀ ਮਾਨਤਾ ਪ੍ਰਾਪਤੀ ਲਈ ਫਿਰ ਰਹੇ ਇਹਨੇ ਪਿੰਡ ਪਿੰਡ ਇੱਥੇ ਆ ਜਾਂਦੇ ਤਾਂ ਵੀ ਇੱਕ ਗੱਲ ਉਸ ਪਦਰ ਤੇ ਹੋਣੀ ਸੀ ਮਾਮਨਾ ਦੁਬਾਰਾ ਉੱਠ ਜਾਂਦਾ ਹੋਰ ਵੱਡੇ ਵੱਡੇ ਪਦਰ ਤੇ ਉੱਠ ਜਾਂਦਾ ਇਸ ਲਈ ਜਿਹੜਾ ਅੰਦਰੂਨੀ ਕਮਜ਼ੋਰੀਆਂ ਨੇ ਉਹ ਵੀ ਜਿਹੜੀ ਸਰਕਾਰ ਕਰ ਰਹੀ ਆ ਉਹ ਵੀ ਇਹ ਦੋਨੋਂ ਪਾਸੇ ਦੀ ਪ੍ਰੋਬਲਮ ਹੈ ਜਿਹੜੇ ਸਾਡੇ ਹੁਣ ਦੀ ਮਿਨਿਸਟਰੀ ਹੈ ਜਾਂ ਹੁਣ ਦੀ ਸਰਕਾਰ ਹੈ ਇਹਦਾ ਤਾਂ ਸਰਕਾਰੀ ਕੋਈ ਹੈ ਨਹੀਂ ਲੋਕਾਂ ਦੇ ਹੇਤਾਂ ਨਾਲ ਜਾਂ ਕੋਈ ਧਾਰਮਿਕ ਜਜ਼ਬਾਤ ਵੀ ਹੁੰਦੇ ਨੇ ਜਾਂ ਕੋਈ ਇਮੋਸ਼ਨ ਵੀ ਹੁੰਦੇ ਨੇ ਇਹ ਸਾਰਾ ਕੁਝ ਛੱਡ ਤੇ ਨਾਲ ਗਵਰਨਮੈਂਟ ਆਫ ਇੰਡੀਆ ਤਾਂ ਇਹ ਹੈ ਕਿ ਜਿਹੜੀਆਂ ਫੌਜਾਂ ਨੇ ਫੌਜਾਂ ਨੂੰ ਇਹ ਹੱਕ ਦਿੱਤਾ ਹੋਇਆ ਹੈ ਕਿ ਉਹ ਆਪੋ ਆਪਣੇ ਧਰਮਾਂ ਦਾ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਜੰਗ 'ਚ ਨਾਲ ਲੈ ਕੇ ਜਾਂਦੇ ਨੇ ਬਾਕੀ ਜਗ੍ਹਾ ਕਰਦੇ ਨੇ ਇਹ ਨਹੀਂ ਗੱਲ ਹੋ ਸਕਦੀ ਕਿ ਉਹਨਾਂ ਨੂੰ ਪਤਾ ਨਹੀਂ ਸੀ ਪਤਾ ਹੋਣ ਦੇ ਬਾਵਜੂਦ ਕਾਰਵਾਈ ਜੋਇੰਟ ਕਮਿਸ਼ਨਰ ਖਿਲਾਫ ਵੀ ਹੋਣੀ ਚਾਹੀਦੀ ਹੈ ਜੀ ਤੋਂ ਪੁੱਛਿਆ ਉਹਨੇ ਕਾਰਵਾਈ ਐਸਪੀ ਦੇ ਖਿਲਾਫ ਵੀ ਹੋਣੀ ਚਾਹੀਦੀ ਹੈ ਇਹ ਇਹ ਗੱਲ ਵੀ ਜਿਹੜਾ ਜਨਾਜ਼ਾ ਜਿਹੜੀ ਉਹਦੀ ਪੱਕੀ ਕੱਲ ਤਾਂ ਕੱfte ਜਦੇ ਪੰਜਾਬ ਸਰਕਾਰ ਤੇ ਮਤਲਬ ਕਿਹੜਾ ਭਾਰਤ ਸਰਕਾਰ ਬਿੱਲੂ ਜੀ ਸਿੱਖ ਕੌਮ ਦੀ ਆਜ਼ਾਦੀ ਚ 80% ਹੈ ਜਿਹੜੀ ਸਮੂਲੀਅਤ ਰਹੀ ਆ ਸ਼ਹੀਦਿਆਂ ਦਿੱਤੀਆਂ ਨੇ ਤੇ ਅੱਜ ਵੀ ਸਿੱਖਾਂ ਨਾਲ ਧੱਕਾ ਜਿਹਨਾਂ ਨੇ ਆਜ਼ਾਦੀ ਲੈ ਕੇ ਦਿੱਤੀ ਆ ਉਹਨਾਂ ਨਾਲ ਵੀ ਧੱਕਾ ਬਿਲਕੁਲ ਲਵਲੀ ਜੀ ਇਹੀ ਗੱਲ ਇੱਕ ਹਫ਼ਤੇ ਤੋਂ ਇਹੀ ਚੱਲ ਰਹੀ ਹੈ ਵੀ ਅੱਜ ਦੇਸ਼ ਦੇ ਵਿੱਚ ਸਿੱਖ ਕਿਸ ਸਟੇਜ ਤੇ ਖੜੇ ਨੇ ਸਿੱਖਾਂ ਦੀ ਗੱਲ ਜੇ ਆਪਾਂ ਕਰੀਏ ਉਹ ਇਹ ਸੋਚ ਰਹੇ ਨੇ ਅਸੀਂ ਆਜ਼ਾਦ ਹਾਂ ਜਾਂ ਅਸੀਂ ਗੁਲਾਮ ਆ ਇਹ ਮੈਸੇਜ ਤਾਂ ਤੁਸੀਂ 4-5 ਦਿਨ ਤੋਂ ਤੁਸੀਂ ਦੇਖਿਆ ਚੱਲਦਾ ਆ ਪਰ ਸਾਰਿਆਂ ਨੂੰ ਵੱਡੇ ਦੁੱਖ ਦੀ ਗੱਲ ਅੱਜ ਜਿਹੜੀ ਇਹ ਹੈ ਵੀ ਸਾਡੇ ਜਿਹੜੀ ਸਿੱਖਾਂ ਦੀ ਸਰਵਉੱਚ ਸੰਸਥਾ ਹੈ ਸਰਉਣੀ ਕਮੇਟੀ ਨਾ ਤਾਂ ਉਹਨੇ ਇਸ ਮਸਲੇ ਬਾਰੇ ਕੋਈ ਕਮੇਟੀ ਨਾ ਹੀ ਉਹਨਾਂ ਨੇ ਕੋਈ ਪ੍ਰੈਸ ਕਾਨਫਰੰਸ ਨਾ ਹੀ ਕੋਈ ਗੱਲ ਜਿਹੜੀ ਕਿਸੇ ਸੈਂਟਰ ਦੇ ਮਨਿਸਟਰ ਨਾਲ ਕੁਝ ਨਹੀਂ ਕੀਤਾ ਹਾਲ ਤੱਕ ਨਾ ਹੀ ਸਾਡੀ ਜਿਹੜੀ ਸਰਵੋਚ ਅਦਾਲਤ ਅਕਾਲ ਤਖਤ ਹੈ ਉਹਦਾ ਜਥੇਦਾਰ ਆਪਣੀ ਸ਼ਤப்தੀ ਲਈ ਤਾਂ ਲੋਕਾਂ ਦੇ ਫੈਮਲੀਆ ਚ ਘਰਾਂ ਚ ਜਾ ਕੇ ਰੋਜ਼ ਪ੍ਰੈਸ 'ਚ ਇਹ ਫੋਟੋ ਲਵਾਉਂਦਾ ਹੈ ਪਰ ਧਰਮ ਦਾ ਕਿੱਡਾ ਵੱਡਾ ਮੁੱਦਾ ਹੈ ਜਿਹੜਾ ਇੱਕ ਬੜੀ ਸ਼ਰਮਿੰਦਗੀ ਵਾਲੀ ਗੱਲ ਹੈ ਉਹਦੇ ਬਾਰੇ ਹਾਲ ਤੱਕ ਦੋ ਲਫ਼ਜ਼ ਸਾਡੇ ਅਕਾਲ ਤਖਤ ਦੇ ਜਥੇਦਾਰ ਨੇ ਨਹੀਂ ਬੋਲੇ ਅੱਜ ਜਿਹੜਾ ਇਹ ਅਸੀਂ ਗ੍ਰਾਮ ਸਭਾ ਦੇ ਵਿੱਚ ਮਤਾ ਪਾਇਆ ਹੈ ਅੜਦਾਲੀਆਂ ਪੰਚਾਇਤਾਂ ਆਈਆਂ ਨੇ ਅਸੀਂ ਅੱਜ ਤੋਂ ਬਾਅਦ ਇਹ ਸਾਰਾ ਜਿਹੜਾ ਮਤਾ ਆ ਇਹ ਸਾਰੇ ਸਾਡੇ ਚੀਫ ਮਿਨਿਸਟਰ ਨੂੰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਅਕਾਲ ਤਖਤ ਤੇ ਜਥੇਦਾਰ ਨੂੰ ਜਾਂ ਜਿੰਨੇ ਵੀ ਹੋਰ ਸਾਡੇ ਜਿਹੜੇ ਮੈਂਬਰ ਪਾਰਲੀਮੈਂਟ ਨੇ ਉਹਨਾਂ ਨੂੰ ਭੇਜਾਂਗੇ ਤਾਂ ਜੋ ਇਹ ਸਾਡੀ ਜਿਹੜੀ ਆਵਾਜ਼ ਹੈ ਉੱਪਰ ਤੱਕ ਪਹੁੰਚੇ ਤਾਂ ਇਹਦੇ ਤੇ ਕੋਈ ਨਾ ਕੋਈ ਜਿਹੜਾ ਫੈਸਲਾ ਕੋਈ ਨਾ ਜਿਹੜੀ ਗੱਲ ਸਥਾਪਿਤ ਹੋ ਜਾਵੇ ਹਲੋ ਜੀ